ਹਾਂ ਵੀ ਮਾਮਾ, ਚਲਾਤਾ ਪਟਾਕਾ?
ਚਲਾਦਾ ਚਲਾਦਾ ਓਏ।
ਚੱਲਿਆ ਤਾਂ ਹੈ ਨਹੀਂ ਯਾਰ ਹਲੇ ਤੱਕ। ਲਓ ਜੀ, ਧੰਨਾ, ਤਨੂ, ਜੱਗੂ ਬੈਠੇ ਆ ਕੋਠੇ ਤੇ, ਕਹਿੰਦੇ ਅੱਜ ਚਲਾਉਣੇ ਆ ਪਟਾਕੇ। ਮਾਮਾ ਕਹਿੰਦਾ ਮੈਂ ਕੋਠੇ ਤੇ ਰੱਖ ਕੇ ਲਾ ਕੇ ਆਉਣਾ ਅੱਗ। ਹਾਂ ਬਈ, ਲੈ ਵੀ ਲੈ, ਚੱਲ ਪਿਆ ਮਾਮਾ। ਚਲੋ ਜੀ, ਆ ਜਾ ਮਾਮਾ। ਹਾਂ
ਤੇ ਕੱਢਣੀ ਸੀ ਵਾਲਾ ਥੱਲੇ ਹੀ ਕੱਢੀ ਜਾਂਦਾ ਇਹ।
ਏ ਓਏ, ਇਹ ਚਾਚੇ ਦੀ ਦੁਕਾਨ ਤੋਂ ਲੈ ਕੇ ਆਇਆ ਸੀਗਾ।
ਬਾਬੇ, ਬਾਰਾਂ ਮੁੱਕ ਵੀ ਗਏ।
ਇਹ ਹਾਂ, ਮੁੱਕ ਗਏ। ਬਾਰਾਂ ਸੀਗੇ, ਬਾਰਾਂ ਸੌ ਨਹੀਂ ਸੀ। ਉਹ ਬਾਰਾਂ ਸੀਗੇ, ਬਾਰਾਂ ਸੌ ਨਹੀਂ ਸੀ।
ਮੈਂ ਕਹਿੰਦਾ ਬਾਰਾਂ ਵੀ ਤਾਂ ਪੂਰੇ ਵੀ ਨਹੀਂ ਚੱਲੇ ਹੋਣੇ।
ਇੱਥੇ ਹੀ ਖੜੀ ਤਾਂ ਨੇ ਹਿੱਲੀ ਨਾ, ਤੇਰੇ ਮਰੂ ਬੋਤਲ ਪਈ ਆ।
ਮੈਂ ਤਾਂ ਹੀ ਤਾਂ ਖੜਾ ਗਾ
ਦੂਜੇ
ਕੱਢਦੀ ਤੂੰ ਲਾ
ਵੀਰੇ, ਤਾਂ ਹੀ।
ਲਾਈ ਮਾਮੇ, ਚਲਾ ਦੇ ਫਿਰ।
ਤੁਹਾਡੀ ਪਾਣੀ
ਉਹ ਜਾ ਯਾਰ, ਤੇ ਨਹੀਂ ਚੱਲ ਰਿਹਾ।
ਬਸ।
ਲੈ ਵੀ ਮਿੱਤਰੋ, ਆ ਜਾ ਫਿਰ ਮਾਮਾ।
ਆ ਲਾਤੀ ਅੱਗ, ਹੁਣ ਦੇਖਦੇ ਆ ਕਿਵੇਂ ਚੱਲਦਾ ਇਹ।
ਆਉਂਦਾ ਗਾ ਕਿ ਨਹੀਂ, ਦੇਖਦੇ ਜੀ।
ਟਾਈਮ ਹੀ ਬੜਾ ਲਾਉਂਦੇ ਯਾਰ ਛੋਟ ਜਿਹੇ। ਉਹ ਬਣਾ ਲਾ ਹੁਣ, ਲੱਗੀ ਹੋਈ ਆ, ਟਾਈਮ ਤਾਂ ਲੱਗੂਗਾ ਹੀ।
ਓਏ ਆ ਗਈ ਓਏ, ਵਿੱਚ ਹੀ ਖੜ ਗਏ।
ਹੈਗੇ ਆ।
ਰਹਿਣ ਦੇ ਮੈਂ ਕੋਈ ਨਹੀਂ
ਆਹੋ।
ਨਾ ਆ ਯਾਰ, ਉੱਪਰ ਨੂੰ ਹੀ ਛੱਡਣੀ ਆ ਬਾਬਾ।
ਚਲੋ ਚਲੋ ਫਿਰ।
ਸਿੱਧੀ ਰੱਖੀ ਤਾਂ ਨੂੰ,
ਭੈਣ ਦੀ ਪੈਰ ਅੜਕ ਗਿਆ ਸੀ।
ਚੀਟੀ ਵਾਲੀ ਹੈ।
ਤਾਂ ਨੂੰ ਸਿੱਧੀ ਰੱਖੀ, ਆਪੇ ਚਲੀ ਜਾਣੀ।
ਹੈਲੋ ਮੂਸ਼ ਓਏ,
ਆ ਕਲੋਲੀ ਹੋ ਗਈ।
ਤਾਂ ਨੂੰ ਸਿੱਧੀ ਰੱਖ।
ਉਹ ਤਾਂ ਨੂੰ ਹੀ ਸਿੱਧੀ ਸੀ ਮਾਮਾ।
ਮੈਂ ਤਾਂ ਕਲੋਲੀ ਕਰਤੀ।
ਹੋਰ ਹੀ ਪਾਸੇ
ਦੇਖ, ਤੂੰ ਕੁਛ ਨਹੀਂ ਕਰਨਾ ਯਾਰ ਬਾਬੇ, ਗੱਲ ਸੁਣ।
ਛੱਡਤੀ ਯਾਰ ਉੱਤੇ ਨੂੰ ਇੱਧਰ।
ਆ ਕਲੋਲੀ ਕਰਤੀ।
ਇਹ ਕਲੋਲ ਹੋ ਗਈ।
ਆ ਨਵਾਂ ਸ਼ਸਤਰ ਕੱਢ ਲੈ ਫਿਰ ਹੁਣ।
ਖਲਾਰਤੀਆਂ ਸਾਰੀਆਂ ਪਰੇ ਹੋ, ਪਰੇ ਹੋ ਪੁੱਤ, ਖਲਾਰਤੀਆਂ ਸਾਰੀਆਂ, ਹਟਿਆ ਨਹੀਂ।
ਛੱਡ।
ਤੈਨੂੰ ਕੱਲ ਨੂੰ ਚਾਰ
ਇਹ ਤਾਂ ਡੱਬਾ ਡੱਬਾ ਪੈਕ ਕਰਦਾ ਇਹ ਮਾਮੇ।
ਆਹ ਕੀ ਕਲੋਲਾ ਕਰੀ ਜਾਂਦਾ
ਵਾਈਡ ਐਂਗਲ
ਆ? ਮਾਮਾ ਕਲੋਲਾ ਹੀ ਕਰੀ ਜਾਂਦਾ।
ਪੈਕ ਲਾਉਣਾ ਕਿਵੇਂ?
ਹਾਂ, ਇਦਾਂ ਸਾਫ ਹੋਣੇ ਦੇਖ।
ਹੋਰ ਕੋਈ ਬੰਬ
ਹਾਂ,
ਐਦਾਂ ਪਾੜਦੀ ਆ।
ਪੈਕ?
ਲੈ
ਇਹ ਦੁਬਾਰੇ ਮੋੜ ਕਣਾ ਦੁਕਾਨ ਤੇ ਫੇਰ
ਨਹੀਂ ਨਹੀਂ,
ਆਹ ਦੇਖ ਲੈ, ਆਹ ਤਿੰਨ ਸੌ ਦਾ, ਆਹ ਦੇਖ ਲੋ, ਆਹ ਤਿੰਨ ਸੌ ਵਾਲਾ ਦੇਖ ਲੋ।
ਓਏ ਆ ਖਾਲੀ ਕਰਕੇ ਯਾਰ ਆਹ ਧਰਤਾ, ਦੱਸ ਯਾਰ।
ਕਾਦੇ ਪਿਆ? ਤਿੰਨ ਸੌ ਦੇ ਦਸ ਆਏ ਸਾਰੇ ਫਲ ਬਾਰਾਂ। ਓਏ ਆ ਕਾਦੇ ਪਿਆ? ਆ ਦੁਕਾਨ
ਚਲੋ ਤਾਂ ਕੋਈ ਨਹੀਂ
ਕਲੋਲਾ ਹੀ ਕਰੀ ਜਾਂਦੇ ਨੇ।
ਆ ਕਾ ਕਾਦੇ ਪਿਆ?
ਮਾਮਾ, ਇਕੱਠਿਆਂ ਦੇ
ਟਾਈਮ ਤਾਂ ਮੈਂ ਟਾਈਮ ਲਾਣਾ।
ਓਏ ਇਹ ਹੈ ਕੌਣ ਬੰਦਾ ਤਾਂ ਦੇਖੋ।
ਜਾਂ ਨਾਈ ਦੇ ਵਾੜਤੀ।
ਨਾਈ ਦੇ ਵਾਰ ਤੇ।
ਬਾਬੇ ਸਿੱਧੀ ਰੱਖਿਆ ਕਰ,
ਇਹ ਨਾ ਇਹਨੇ ਬਾ-
ਆ ਸਿੱਧੀ ਰੱਖੀ ਸੀ, ਆ ਦੇਖੀ ਜਾ ਯਾਰ ਤੈਨੇ।
ਛੱਡਿਆ ਨਾ ਕਰ।
ਓ ਜਾ ਮਾਮਾ, ਅੱਗ ਬਹੁਤ ਜਾਂਦੀ ਆ, ਹਵਾ ਵੈਂਦੀ ਆ।
ਓਏ ਟਾਈਮ ਹੀ ਬਹੁਤ ਲਾਨਾ।
ਸਿਰ ਵਿੱਚ ਨਹੀਂ ਲੰਘ ਕੇ ਆਉਂਦੀ ਇਹਦੇ ਵਾਲਾਂ ਤੋਂ।
ਲੈ, ਲੱਗ ਗਈ।
ਯਾ ਯਾਰ ਤੋਂ ਤੋਂ
ਐ
ਅੱਗ ਹੀ ਨਾ ਲਾ ਦੇ ਕਿਤੇ।
ਨਵਾਂ ਐਕਸਪੈਰੀਮੈਂਟ ਦੇਖ ਰਹੇ ਆ।
ਗਾੜੇ ਜ਼ਰੂਰ ਬਹੁਤ ਪੈਂਦੇ ਆ ਇਹ।
ਹਾਂ, ਦੇਖ ਰਹੇ ਆ, ਕਹਿੰਦੇ ਆਤਿਸ਼ਬਾਜ਼ੀ ਸਿੱਧੀ ਜਾਂਦੀ ਆ ਕਿ ਪੁੱਠੀ ਜਾਂਦੀ ਆ।
ਉਹ ਲਾ ਦੇ ਪੈ।
ਤਾਂ ਸਿਰ ਕੰਨੀ ਨਾ ਕਰ ਦਿਓ।
ਗਈ ਗਈ ਗਈ। ਜਿੰਮ ਤੇ ਗਈ ਆ
ਓਏ ਆ ਗਈ ਆ ਗੱਲ।
ਆ ਲੈ ਵੀ ਆਪਾਂ ਆ ਵੀ ਐਂ ਚਲਾਉਣੇ ਆ, ਲਿਆ ਵੀ ਸੱਟਾਂ ਹੀ।
ਬਾਈ, ਜਿੰਮ ਤੇ ਗਈ ਆ, ਜਿੰਮ ਤੇ। ਮਾਮਾ ਲਾਓ।
ਕੁਛ ਨਹੀਂ ਕਹਿੰਦੇ ਬਾਬੇ, ਗ੍ਰਾਈਂਡਰ ਤੇ ਜਗਾੜੇ ਵਾਂਗੂ ਪੈਣਗੇ ਬਸ, ਕੁਛ ਨਹੀਂ, ਕੋਈ ਹੱਥ ਨਹੀਂ ਮੱਚਦਾ, ਕੁਛ ਨਹੀਂ ਹੁੰਦਾ। ਨਾਰਮਲ ਛੱਡੀ, ਜਦੋਂ ਮੱਚਦੀ
ਲਓ ਜੀ,
ਮਾਮੇ ਪਰੇ ਹੋ ਜਾ।
ਉਦੋਂ ਛੱਡੀ।
ਕੰਮ ਕਿਹੜਾ ਕਹਿੰਦੇ ਆ ਬਈ ਓਏ।
ਹਾਂ,
ਜਾਂਦੀ ਆ ਨਾ,
ਸਹੀ ਗੱਲ ਆ, ਸਿੱਧੀ ਜਾਂਦੀ ਆ ਬਈ।
ਬਣ ਗਈ ਗੱਲ।
ਐ ਸਹੀ ਜਾਂਦੀ।
ਤੈਨੇ ਤੇਰੇ ਵਾਂਗੂ ਐ ਕਰਦੀ ਜਾਂਦੀ ਆ।
ਮੰਨੂ ਦੇ ਚਾਲ ਨਾ ਮਚਾ।
ਕਿਹਦੇ?
ਓਏ ਚੌਲ ਕਣਕ ਆ ਇਹ ਮਾਮਾ ਪੈ ਇਹਨਾਂ ਨੇ।
ਮੰਨੂ ਦੇ।
ਓਏ ਇਹਦਾ ਨਹੀਂ ਕਸੂਰ।
ਹਾਂ
ਤੇਰਾ ਨਹੀਂ
ਕਣਕ ਕੱਲ ਨੂੰ ਬੀਜਣੀ ਆਪਾਂ।
ਚੱਲ ਬੀਜ ਦੇ ਕੇ ਜੇ ਤੂੰ ਲੈਫਟ ਤਾਂ ਛੱਡੀ ਹੋਈ ਆ।
ਚਲਾਈ
ਤੰਨੇ
ਲਾ ਅੱਗ ਲਾ,
ਬਾਈ,
ਤੰਨੇ ਕੀ ਹੋ ਗਿਆ?
ਤੂੰ ਅੱਗ ਲਾ।
ਹੱਥ 'ਚ ਕਦੇ ਵੀ ਨੀ ਚਲਾਈ, ਮੈਨੂੰ ਕਹੇ ਤੂੰ ਚਲਾ।
ਅਸੀਂ ਕਿਹੜਾ ਰੋਜ਼ ਚਲਾਉਂਦੇ?
ਆਹ ਲੈ ਇੱਧਰ ਨੂੰ ਛੱਡੀ।
ਦੀਵਾਲੀ ਰੋਜ਼ ਹੁੰਦੀ ਆ।
ਉਧਰ ਨੂੰ ਛੱਡ ਫਿਰ, ਉਧਰ ਆ ਘਰ ਆਪਣਾ।
ਨਹੀਂ, ਇੱਕ ਚੱਲ ਇੱਧਰ ਨੂੰ ਬਾਬੇ ਵਾਲੀ ਉਧਰ ਨੂੰ ਛੱਡਾਂਗੇ।
ਹਾਂ, ਚੱਲ ਕਰਾਂ, ਲਾ ਦੇ ਅੱਗ। ਤੰਨੇ ਇਸ ਹਿਸਾਬ ਨਾਲ ਤੇਰਾ ਔਖਾ। ਚਲੋ ਵੀ ਅਗਲੀ ਤਿਆਰ।
ਤੈਨੂੰ ਪੁੱਠੇ ਹੱਥ ਨਾਲ ਛੱਡ ਦੂੰ, ਪੁੱਠੇ ਹੱਥ ਨਾਲ ਛੱਡ ਦੂੰ ਤੈਨੂੰ ਕਿਸੇ ਨਾਲ।
ਬਾਜੀ ਤੱਕਾ।
ਬਾਹਰ ਟੇਢੀ ਚੱਲ ਗਈ।
ਤੂੰ ਅੱਗ ਲਾ ਬਾਬੇ, ਤਾਂ ਨੂੰ ਛੱਡੀ, ਤਾਂ ਨੂੰ ਛੱਡੀ, ਉੱਪਰ ਨੂੰ ਆਪੇ ਸਿੱਧੀ ਜਾਊ।
ਹਾਂ ਆ ਵੀ ਅੰਸ਼ੂ। ਔਰ ਦੇਖੀ ਓਏ, ਖੜ ਜਾ, ਹਲੇ ਨਹੀਂ ਮਾਮਾ, ਹਲੇ ਨਹੀਂ। ਆ ਲੈ ਆ ਗਈ ਮਾਮੇ ਦੀ ਆਤਿਸ਼ਬਾਜ਼ੀ ਸਿੱਧੀ।
ਉਹ ਗਈ ਆ ਮਾਮੇ ਵਾਲੀ ਤਾਂ ਹੀ ਓਏ।
ਲੈ ਬਈ,
ਉਹ ਮਾਮੇ ਵਾਲਾ ਸਿੱਧੀ ਗਈ ਆ।
ਆਏ ਸਹੀ ਜਾਂਦੀ ਆ।
ਦੇਖ ਲੈ ਮਾਮਾ, ਸਾਰਿਆਂ ਨਾਲੋਂ ਘੈਂਟ ਆ ਤੂੰ।
ਸਿੱਧੀ ਐ ਯਾਰ ਗਈ ਕਿ ਨਹੀਂ?
ਹਾਂ, ਚਲੋ ਬਈ,
ਮੈਂ
ਧੱਕਾ ਹੋ ਗਿਆ।
ਧੰਨ ਧੰਨਾ ਧੰਨਾ ਦਾ ਇੰਨੇ ਵਾਲਾ ਹੈ ਨਹੀਂ,
ਦੂਜਾ ਡੱਬਾ। ਮੈਂ ਬਾਈ, ਮੈਂ ਹੱਥ 'ਚ ਕਦੇ ਵੀ ਨਹੀਂ ਚਲਾਈ, ਕਦੇ ਵੀ ਨਹੀਂ ਯਾਰ। ਬਾਬੇ ਡਰ ਲੱਗਦਾ ਆਪਾਂ ਨੂੰ।
ਧੰਨਾ ਦਾ ਇੰਨੇ ਵਾਲਾ ਹੈ ਨਹੀਂ। ਤੈਨੂੰ ਕੀ ਹੋ ਗਿਆ? ਇਹ ਨਾ
ਕੁੜੀਆਂ ਲੈ
ਆ ਚਲਾਉਨੇ ਆਪਾਂ ਹੱਥ 'ਚ ਫੜ ਕੇ ਮਾਮਾ,
ਹਾਂਜੀ, ਹੱਥ 'ਚ
ਠੀਕ ਲੈਟਰ ਲਿਆ ਦੋ ਯਾਰ।
ਐਂ ਕਰਕੇ ਐਂ ਮਾਰਨੀ ਆਪਾਂ, ਠੀਕ ਆ?
ਆ ਇੱਧਰ ਵੜ ਗਈ ਗੱਲ। ਕਹਾ ਕਰ ਤੂਈ ਤੂਈ
ਆ ਲੋ, ਆ ਦੇਖ, ਕਰੋ ਚੈੱਕ।
ਆ ਚੈੱਕ ਕਰੋ। ਉਹ ਤੂੰ ਹੀ ਤਾਂ ਕਰੋ ਯਾਰ, ਕਿਹਦੀ ਕਿੱਥੇ ਆ?
ਤੂਈ ਘੁਮਾ ਮਾਮੇ, ਤੇਰੀ ਤੂਈ ਥੱਲੇ ਆ ਮਾਮੇ।
ਆ ਗਈ ਸਿੱਧੀ, ਆ ਵੀ ਗਈ।
ਚਾਈਨਾ ਗਰੰਟੀ ਸਿੱਧੀ ਗਈ ਆ। ਉਹ ਮਾਮੇ ਵਾਲੀ ਸਿੱਧੀ ਗਈ ਆ ਤੇ
ਐਸ ਵੇ
ਕੋਈ
ਮਾਮਾ ਵੀ ਸਿੱਧੀ ਗਈ ਆ।
ਚੱਲ ਬਈ, ਲੈ ਫਿਰ ਮਾਮਾ, ਆ ਜਾ ਕੇ ਲਾ ਦੇ ਅੱਗ, ਲੈ
ਮੈਂ ਮੈਂ ਲਾਉਂਦਾ ਬਾਬੇ, ਇੱਕ ਮਿੰਟ, ਇੱਕ
ਤੂੰ ਲਾ ਦੇ ਅੱਗ।
ਅੱਗ ਵਾਲੀ।
ਇੱਕ ਆਪਾਂ ਅੱਗ ਵਾਲੇ ਹੀ ਬੰਦੇ ਆ।
ਅੱਛਾ, ਮੰਨ ਲਿਆ।
ਚੱਲ ਠੀਕ ਆ, ਮੰਨ ਲਿਆ।
ਤੇ ਤੂੰ ਅੱਗ ਵੀ ਨੀ ਲੱਗੀ।
ਅੱਗ ਅੱਜ ਲਾਈ ਜੂ। ਲੈ
ਇਹ ਇਹਦਾ ਨਹੀਂ ਕਸੂਰ।
ਬਾਬੇ ਲਾਈਟ ਲਿਆਓ।
ਲੈ ਵੀ ਮਾਮਾ,
ਲੈਟਰ ਹੁਣ ਤੈਨੂੰ ਅੱਧੀ ਰਾਤ ਨੂੰ ਪੈ ਜਾਂਦਾ ਨਾ, ਕਿਹੜਾ ਖੋਖਾ ਖਲਾ ਲਈਏ ਅਸੀਂ।
ਅੱਧੀ ਰਾਤ ਨੂੰ ਤੈਨੂੰ ਲੈਟਰ ਕਿੱਥੋਂ ਲਿਆ ਦਈਏ ਹੁਣ?
ਜੇਬ ਚੋਂ ਕੱਢੋ ਤੰਨੇ।
ਉਹ ਤੇਰੀ
ਆ ਦੇ ਜਾਂਦੀ ਆ ਸਿੱਧੀ, ਵੇਖ, ਬਿਲਕੁਲ
ਓ ਜਾਂਦੀ ਯਾਰ
ਬਾਬੇ, ਬਾਬੇ ਜਮਾ ਸਿੱਧੀ, ਜਮਾ ਸਿੱਧੀ।
ਸਿੱਧੀ।
ਪੂਰੀ ਐਂਡ।
ਆ ਕਰਤੇ ਸਾਰੇ ਫੇਲ।
ਮੈਂ ਨਹੀਂ ਹੱਥ ਹੱਥ 'ਚ
ਓਏ ਤੈਨੇ ਇੱਕ ਐਕਸਪੀਰੀਅੰਸ, ਚੱਲ ਲੈ ਮੈਂ
ਐਤਕੀ ਇੱਕ
ਨਾ
ਲੈ, ਓਏ ਖੜ ਜਾ ਓਏ, ਮੈਂ ਅੱਗ ਲਾਉਣਾ।
ਚਲਾ ਕੇ ਦੇਖਾ, ਫੜ।
ਇੱਕ ਦਾ ਚਲਾ ਕੇ ਦੇਖ।
ਓਏ
ਆਇਆ।
ਉਹ ਬਾਬੇ ਡਾਲ।
ਉਹ ਨਹੀਂ, ਇੱਕ ਚਲਾ ਲੈ।
ਓਏ ਕੋਈ ਨਾ, ਕੁਛ ਨਹੀਂ ਹੁੰਦਾ।
ਆਏ ਰੱਖ, ਐ ਫੜ ਤੇ ਅ, ਜਦੋਂ ਤੈਨੂੰ ਦੱਸਦਾ, ਜਦੋਂ ਛਿੱਟੇ ਉਹ ਨਹੀਂ,
ਜਿਹੜੇ ਚੰਗਿਆੜੇ
ਆ ਚਾਰਾਂ ਵੀ ਰਹੀਆਂ ਆਪੇ, ਇੱਕ ਇੱਕ ਤੇਰੀ ਆ ਤੰਨੇ ਗ੍ਰਾਈਂਡਰ ਫਿਰਿਆ ਉਦੋਂ ਬਾਅਦ
ਹਾਂ, ਜਦੋਂ ਓਏ
ਚੰਗਿਆੜੇ ਉਹ ਗ੍ਰਾਈਂਡਰ ਵਾਲੇ ਤਾਂ ਠੀਕ।
ਨਹੀਂ, ਜਦੋਂ
ਜਦੋਂ ਸੀਟੀ ਮਾਰੀ ਸਾਲਾ
ਜਦੋਂ ਮੇਰੀ ਗੱਲ ਸੁਣ, ਜਦੋਂ ਚੰਗਿਆੜੇ ਪੈ ਆ ਲੈ।
ਇਹ ਤਾਂ ਉੱਤੋਂ ਵੀ ਘੱਟ ਆ।
ਨਹੀਂ, ਉਦੋਂ ਨਾ ਉੱਤੇ ਨੂੰ।
ਐ ਫੜ ਬਾਬੇ।
ਓ ਨਹੀਂ।
ਓਏ ਉਹ ਕੁਛ ਨਹੀਂ ਹੁੰਦਾ ਯਾਰ।
ਆ ਲੈ ਫੜ। ਜਦੋਂ ਚੰਗਿਆੜੇ ਪੈ ਗਏ ਬਸ ਉਦੋਂ।
ਚੱਲ ਵੀ ਹੁਣ
ਕੀ ਹੋਇਆ? ਕੀ ਹੋਇਆ ਹੁਣ?
ਸਿੱਧੀ ਚੱਲੀ ਓਏ, ਸਿੱਧੀ ਚੱਲੀ ਆ।
ਆਈ ਆ।
ਓਏ ਸਿੱਧੀ ਚੱਲੀ ਆ।
ਹੋਇਆ ਕੁਛ?
ਓਏ ਸਿੱਧੀ ਚੱਲੀ ਆ।
ਬਸ ਐਂ ਰੱਖਿਓ।
ਉਧਰ ਬਣਾ।
ਓਏ ਖੜ ਜਾ, ਮੈਂ ਫੜ ਕੇ ਰੱਖਾਂ ਬਸ।
ਅੱਗ ਵਾਲਾ ਬੰਦਾ ਚੇਂਜ ਹੋ ਗਿਆ ਹੁਣ। ਤੁਹਾਡੀ ਭੈਣ ਨੂੰ।
ਓਏ ਯਾਰ ਤਾਂ ਕੁਛ ਵੀ ਯਾਰ ਤਾਂ ਕੁਛ ਵੀ ਨਹੀਂ।
ਆਈ ਆ ਬੱਬੇ ਦੇ। ਨਿਕਲਦਾ ਨਾ।
ਤੇ ਤੈਨੂੰ ਉਦੋਂ ਕੀ ਕਿਹਾ ਸੀ?
ਮੈਂ ਮੈਂ ਡਰੀ ਜਾਂਦਾ।
ਆ ਲੈ ਦੂਜੀ ਜੋਦਾ।
ਕਹੋ ਮਾਮਾ ਵੇਖ
ਉਹ ਜਾਂਦੀ ਆ ਉਹ।
ਬੱਬੇ ਤੰਨੇ।
ਖੜ ਆ, ਚੱਲ ਗਿਆ ਓਏ।
ਆ ਚੱਲਿਆ।
ਆ ਚੱਲ ਗਿਆ।
ਨਾ ਹੁਣ ਪੱਕਾ, ਹੁਣ ਦੇਖ।
ਚੱਲ ਬਸ ਠੀਕ ਆ। ਤਾਂ ਇਹਦਾ ਮਤਲਬ ਧੰਨੇ ਦਾ ਸਿਰ ਟਰ ਗਾ।
ਇੱਕ ਚੱਲਿਆ।
ਅਰੇ ਅਰੇ, ਆ ਵੀ ਫੈਸ ਹੋ ਗਿਆ। ਚੱਲ ਮਾਮਾ ਓਏ, ਆ ਇਹ ਚੱਲਿਆ।
ਕਿਸੇ ਕਿਸੇ ਪਟਾਸ
ਆ ਦੇ, ਆ ਦੇ।
ਹਾਂ, ਆ ਦੇਖ, ਆ ਕਿੰਨਾ ਚੱਲਿਆ ਦੇਖ।